ਕੁੱਟਣ ਦੇ।
ਹਾਂਜੀ ਬੱਚਿਓ, ਕੀ ਹਾਲ ਆ ਤੁਹਾਡਾ? ਹੋ ਗਿਆ ਕੰਮ ਤੁਹਾਡਾ? ਤੇ ਆ ਗਈ ਆ ਆਨਸਰ ਕੀ। ਆ ਗਈ ਆ ਆਨਸਰ ਕੀ। ਉਹ ਕਿਵੇਂ ਪੁੱਛੋ? ਕਿਉਂਕਿ ਜਦੋਂ ਆਨਸਰ ਕੀ ਆ ਗਈ, ਹਾਏ ਸਰ ਜੀ, ਫਿਰ ਫੋਨ ਮੇਰੇ ਕੋਲ ਤੜਕ ਤੜਕ ਮੈਸੇਜ ਆਉਣਗੇ, ਸਰ ਜੀ ਕੀ ਕਰੀਏ, ਲੌਂਗ ਜੰਪ ਕਿਵੇਂ ਲੱਗੂ, ਹਾਈ ਜੰਪ ਕਿਵੇਂ ਲੱਗੂ, ਮੈਂ ਤਾਂ ਕਦੇ ਗਰਾਊਂਡ ਵੀ ਨਹੀਂ ਗਈ, ਹੁਣ ਕੀ ਕਰੀਏ, ਕਿੱਧਰ ਜਾਈਏ? ਫਿਰ ਆਹ ਕੁਝ ਪੱਲੇ ਰਹਿਣਾ, ਕਿਉਂਕਿ ਹੁਣ ਤੁਸੀਂ ਮਿਹਨਤ ਨਹੀਂ ਕਰਦੇ। ਹੁਣ ਆਨਸਰ ਕੀ, ਆਨਸਰ ਕੀ ਉਡੀਕੀ ਜਾਂਦੇ ਹੋ। ਆਨਸਰ ਕੀ ਨੇ ਰਾਤੋਂ ਰਾਤ ਆ ਜਾਣਾ, ਮੇਲ ਆ ਜਾਣੀ, ਸਵੇਰ ਨੂੰ ਉੱਠਦੇ ਦੇਖੋਗੇ, ਇੱਕ ਦੂਜੀ ਤੁਹਾਨੂੰ ਕੁੜੀ ਫੋਨ ਕਰੂਗੀ, ਹਾਏ ਆਨਸਰ ਕੀ ਆ ਗਈ, ਹਾਏ ਆਨਸਰ ਕੀ ਆ ਗਈ, ਹੁਣ ਕੀ ਕਰੀਏ, ਮੈਂ ਤਾਂ ਕਦੇ ਗਰਾਊਂਡ ਨਹੀਂ ਗਈ, ਹੁਣ ਆਪਣਾ ਕੀ ਬਣੂਗਾ, ਮੈਨੂੰ ਤਾਂ ਲੌਂਗ ਜੰਪ ਵੀ ਨਹੀਂ ਲਾਉਣਾ ਆਉਂਦਾ, ਹਾਈ ਜੰਪ ਵੀ ਨਹੀਂ ਲਾਉਣਾ ਆਉਂਦਾ। ਫਿਰ ਆਹੀ ਕੁਛ ਤੁਹਾਡੇ ਨਾਲ ਹੋਣਾ, ਕਿਉਂਕਿ ਹੁਣ ਤੁਸੀਂ ਆਪਦੀ ਮੌਜ 'ਚੋਂ, ਆਪਦੀ ਮਸਤੀ 'ਚੋਂ, ਠੀਕ ਹੈ, ਖਾਣਾ ਨਹੀਂ, ਪੀਣਾ ਨਹੀਂ, ਪੀਜ਼ੇ ਬਰਗਰ ਖਾ ਖਾ ਕੇ ਸਰੀਰ ਫੁਲਾਏ ਨੇ, ਠੀਕ ਹੈ। ਆਹ ਦੇਖੋ, ਆਪਾਂ ਵੀ ਮੁਰੱਬਾ ਖਾ ਰਹੇ ਹਾਂ, ਇੱਧਰ ਵਿੱਚ ਰਸਗੁੱਲਾ ਛੱਡਤਾ ਕੁੜੀ ਨੇ। ਮੈਂ ਤਾਂ ਬਾਈ ਹੋਕਾ ਦੇ ਸਕਦਾ, ਨਹੀਂ ਮੰਨਣਾ ਨਾ ਮੰਨਣਾ ਤੁਹਾਡੀ ਮਰਜ਼ੀ ਹੈ, ਪਰ ਤੁਹਾਨੂੰ ਇੰਨਾ ਦੱਸ ਦੇਣਾ, ਪੜਾਕੇ ਬਹੁਤ ਸੁੱਤੇ ਪੈਣਗੇ। ਲਾ ਲਓ ਜ਼ੋਰ ਜੇ ਲੱਗਦਾ, ਵੱਧ ਤੋਂ ਵੱਧ ਤੁਹਾਡਾ ਨਾਂ ਨਹੀਂ ਆਊਗਾ, ਇਹੀ ਮੰਨ ਲਓ ਜੇ ਨਾਂ ਨਾ ਆਇਆ, ਉਹ ਸਰੀਰ ਫਿੱਟ ਹੋ ਜੂਗਾ, ਨਾਲ 5-7 ਕਿਲੋ ਵਜਨ ਦਾ ਘਟੂਗਾ। ਆ ਮੇਰੇ ਕੋਲ ਜਿਹੜੀਆਂ ਕੁੜੀਆਂ ਨੇ 5-5, 6-6 ਕਿਲੋ ਵਜਨ ਉੱਠ ਗਿਆ ਇਹਨਾਂ ਦਾ ਹਫ਼ਤੇ 'ਚ, ਐਂ ਐਂ ਕਰਦੀਆਂ ਹੁਣ ਇਹ, ਜਿਵੇਂ ਹਨੇਰੀ ਨਾਲ ਦਰਖਤ ਚੱਲਦੇ ਹੁੰਦੇ ਨੇ। ਮੰਨਣਾ ਨਾ ਮੰਨਣਾ ਬਾਈ ਤੁਹਾਡੀ ਮਰਜ਼ੀ ਆ, ਆਪਾਂ ਤਾਂ ਹੋਕਾ ਦੇ ਸਕਦੇ ਹਾਂ, ਆਹੀ ਕੁਝ ਤੁਹਾਡੇ ਨਾਲ ਹੋਣਾ। ਹਾਂ, ਮੁੰਡੇ ਕਰ ਜਾਂਦੇ ਨੇ, ਮੁੰਡੇ ਕਰ ਜਾਂਦੇ ਨੇ, ਕਿਉਂਕਿ ਕੁੜੀਆਂ ਦੀ ਗੱਲ ਕੁਛ ਹੋਰ ਹੁੰਦੀ ਹੈ, ਕੁੜੀਆਂ ਨਰਵਸ ਬਹੁਤ ਹੁੰਦੀਆਂ ਨੇ। ਨਰਵਸ ਨਹੀਂ ਹੋਣਾ। ਜਦੋਂ ਤੁਹਾਡੇ ਕੋਲੇ ਬੰਦਿਆਂ ਲਈ ਬਰਾਬਰ ਦੇ ਅਧਿਕਾਰ ਨੇ, ਤਾਂ ਗਰਾਊਂਡ 'ਚ ਕਿਉਂ ਦੱਬਦੇ ਹੋ ਬਈ? ਮਾਰਿਆ ਕਰੋ ਪੱਟ ਤੇ ਥਾਪੀ ਬੰਦਿਆਂ ਨੂੰ ਵੀ ਆ ਜਾ, ਠੀਕ ਹੈ ਨਾ? ਮੇਰੇ ਕੋਲ ਜਿਹੜੀ ਕੁੜੀ ਆ, ਮੁੰਡਿਆਂ ਨੂੰ ਵੀ ਟ੍ਰੇਨਿੰਗ ਕਰਾਉਂਦੀ ਆ, ਉਹ ਮੇਰੇ ਤੋਂ ਵੀ ਪਰਫੈਕਟ ਆ। ਤੁਸੀਂ ਨਹੀਂ ਮੰਨਣਾ ਭਾਈ, ਤੁਹਾਡੀ ਮਰਜ਼ੀ ਆ। ਕਿਸੇ ਨੂੰ ਕੋਈ ਵੀ ਤਕਲੀਫ ਹੋਵੇ, ਜਦੋਂ ਮਰਜ਼ੀ ਯਾਦ ਕਰੋ। 80 80, 85 85 ਨੰਬਰ ਲੈ ਜਾਂਦੇ ਨੇ ਕੁੜੀਆਂ, ਮੁੜ ਕੇ ਸਰ ਜੀ ਲੌਂਗ ਜੰਪ ਹੀ ਨਹੀਂ ਲੱਗਦਾ, ਹਾਈ ਜੰਪ ਹੀ ਨਹੀਂ ਲੱਗਦਾ, ਐਂ ਮੂੰਹ ਬਣਦਾ ਹੁੰਦਾ। ਜੇ ਕਹਦੇ ਵੀ ਕਿਤੇ ਇਹਨਾਂ ਨੂੰ ਵਿਆਹ 'ਤੇ ਜਾਣਾ ਹੈ, ਮਾਰਤ ਐਂ ਉੱਠ ਕੇ ਉੱਠਦੀਆਂ ਨੇ, ਬਸ ਐਂ ਪਤਾ ਲੱਗਦਾ ਵੀ ਇਹ ਤਾਂ ਵੱਜੀਆਂ ਫੇਸ਼ੀਅਲ ਦੀ ਦੁਕਾਨ 'ਤੇ। ਜਦੋਂ ਕਦੇ ਗਰਾਊਂਡ ਜਾਣਾ, ਹਾਏ ਗੋਡੇ ਦੁਖਦੇ ਨੇ, ਲੱਤ ਦੁਖਦੀ ਹੈ ਜੀ, ਪੱਟ ਦੀ ਨਾੜ ਚੜ੍ਹ ਗਈ ਜੀ। ਉੱਥੇ ਜਾਂਦਾ, ਉੱਥੇ ਸਬਰਾ ਚੌਧਰੀ ਨੂੰ ਫੇਲ ਕਰਦੀਆਂ ਨੇ ਇਹ। ਠੀਕ ਆ ਬਾਈ, ਤੁਹਾਡੀ ਮਰਜ਼ੀ ਆ, ਆਪਣਾ ਫਰਜ਼ ਤੁਹਾਨੂੰ ਹੋਕਾ ਦੇਣਾ। ਸਾਡਾ ਵੀ ਕੈਂਪ ਸਟਾਰਟ ਹੈ, ਜਿਹਨੇ ਆਉਣਾ welcome. 9417442324 'ਤੇ ਗੱਲ ਕਰ ਸਕਦੇ। ਸ਼ੁਕਰੀਆ, ਧੰਨਵਾਦ।